ਇਹ ਦੁਨੀਆ ਦੀਆਂ ਮਹਾਨ ਸ਼ਹਾਦਤਾਂ ਚੋਂ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ 15ਵਾਂ ਖੂਨਦਾਨ ਕੈਂਪ ਇਨਕਲਾਬ ਸੇਵਾ ਸੁਸਾਇਟੀ ਰਜਿਸਟਰਡ ਹੁਸ਼ਿਆਰਪੁਰ ਵੱਲੋਂ ਭਾਈ ਕਨ੍ਹਈਆ ਜੀ ਦੇ ਬਲੱਡ ਬੈਂਕ ਵੱਲੋਂ ਲਗਾਇਆ ਜਾ ਰਿਹਾ। ਕਿਸੇ ਤੋਂ ਫੜ ਫੜਾ ਕੇ ਦਾਨ ਤਾਂ ਹੋ ਜਾਂਦਾ, ਬਲੱਡ ਤਾਂ ਆਪ ਦੇਣਾ ਪੈਂਦਾ। ਇਹ ਗਲੀਆਂ, ਨਾਲੀਆਂ, ਸੜਕਾਂ ਤੇ ਨਹੀਂ ਡੁੱਲਣਾ ਚਾਹੀਦਾ, ਰਗਾਂ 'ਚ ਜਾਣਾ ਚਾਹੀਦਾ। ਤੁਹਾਡੇ ਖੂਨ ਦੇਣ ਨਾਲ ਕਿਸੇ ਦੀਆਂ ਜ਼ਿੰਦਗੀਆਂ ਬਚ ਜਾਂਦੀਆਂ। ਖੂਨਦਾਨ ਕਰੀਏ, ਪਰਉਪਕਾਰ ਕਰੀਏ। ਇਹ ਸੁਖਪਾਲ ਸਿੰਘ ਤੇ ਬਾਕੀ ਜਿੰਨੇ ਇੱਥੇ ਸਾਰੇ ਇਸ ਸੁਸਾਇਟੀ ਦੇ, ਰਜਿਸਟਰਡ ਸੁਸਾਇਟੀ ਦੇ ਵਰਕਰ ਨੇ, ਮੈਂ ਉਹਨਾਂ ਨੂੰ ਇਨਕਲਾਬੀ ਵਧਾਈ ਦਿੰਦਾ ਤੇ ਮੈਂ ਆਸ ਕਰਦਾ ਬਈ ਇਹ ਨੇਕ ਕਾਰਜ ਲਗਾਤਾਰ ਚੱਲਦੇ ਰਹਿਣ। ਲੋਕ ਜਿਹੜੇ ਨੇ ਹੁਸ਼ਿਆਰਪੁਰੀਏ ਇਸ ਵੇਲੇ ਬਲੱਡ ਲਹਿਰ 'ਚ ਕਾਫੀ ਅੱਗੇ ਆ। ਭਾਈ ਕਨ੍ਹਈਆ ਜੀ ਹਸਪੀਟਲ ਵਾਲੇ, ਬਲੱਡ ਬੈਂਕ ਵਾਲੇ ਪਲੇਟਲੈਟਸ ਸੈੱਲਸ ਵੀ ਲੋਕਾਂ ਨੂੰ ਦੇ ਦਿੰਦੇ ਆ, ਬਲੱਡ ਵੀ। ਜਦੋਂ ਦਿਲਬਾਗ ਸਿੰਘ ਨੂੰ ਅਸੀਂ ਕਹਿੰਦੇ ਆ, ਉਹ ਟੀਮ ਉਸੇ ਵੇਲੇ ਤਤਪਰ ਹੋ ਜਾਂਦੀ ਆ। ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਰਾਜਪੁਰ ਭਾਈਆਂ ਦੇਸ਼ ਭਗਤਾਂ ਦਾ ਪਿੰਡ ਆ, ਬਹਾਦਰਾਂ ਦਾ ਪਿੰਡ ਆ, ਸੁੱਚਾ ਸਿੰਘ ਦਾ ਪਿੰਡ ਆ, ਨਿਰਮਲ ਸਿੰਘ ਸਰਪੰਚ ਸਾਹਿਬ ਦਾ ਪਿੰਡ ਆ, ਤੇ ਨਾਲ ਡਾਕਟਰ ਦੇਵਰਾਜ ਜੀ ਦੇ ਰਿਸ਼ਤੇਦਾਰ ਇੱਥੇ ਵਸੇ ਹੋਏ ਆ। ਇਹਨਾਂ ਸਾਰਿਆਂ ਲੋਕਾਂ ਨੂੰ ਮੈਂ ਵਧਾਈ ਦਿੰਨਾ ਤੇ ਆਸ ਕਰਦਾ ਆਪਣਾ ਜਿੰਨਾ ਮੀਡੀਆ ਉਹ ਇੱਧਰ ਵੀ ਬਹੁਤ ਜ਼ਿਆਦਾ ਧਿਆਨ ਦੇ ਕੇ ਲੋਕਾਂ ਨੂੰ ਪ੍ਰੇਰਿਤ ਕਰਨ। ਪੰਜਾਬ ਨਸ਼ਿਆਂ ਤੋਂ ਰਹਿਤ ਹੋਵੇ, ਪੰਜਾਬ ਰਸਦਾ ਵਸਦਾ ਹੱਸਦਾ ਰਹੇ, ਆਪਣੀਆਂ ਮੰਗਾਂ ਤੇ ਉਮੰਗਾਂ ਲਈ ਲੜਦਾ ਰਹੇ ਤੇ ਖੂਨਦਾਨ ਤੇ ਹੋਰ ਯੋਗਦਾਨ ਪਾਉਂਦਾ ਰਹੇ। ਮੈਂ ਇੱਥੋਂ ਦੀ ਜਿਹੜੀ ਇਨਕਲਾਬ ਸੇਵਾ ਸੁਸਾਇਟੀ ਆ, ਧੰਨਵਾਦੀ ਆ। ਇਹ ਗੜ੍ਹਸ਼ੰਕਰ ਜਾ ਕੇ ਵੀ ਬਲੱਡ ਮਨੀ ਚੋਂ ਇੱਕ ਕੈਂਸਰ ਪੇਸ਼ੈਂਟ ਦੀ ਮਦਦ ਕਰਕੇ ਆਏ ਸੀ, ਜਿਹੜਾ ਰਾਜਪੁਰ ਭਾਈਆਂ ਤੋਂ ਉੱਥੇ ਵਸਿਆ ਆ। ਇਹ ਲੋਕ ਦਾਨੀ ਆ। ਤੇ ਮੈਂ ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰਸਟ ਰਜਿਸਟਰਡ, ਜਿਹੜਾ 16ਵਾਂ ਅਸੀਂ ਪਿਛਲੇ ਦਿਨ ਲਾ ਕੇ ਹਟੇ ਆ, BDC Nawanshahr ਦੀ ਅਗਵਾਈ ਚ, ਡਾਕਟਰ ਬੱਗਾ ਜੀ ਦੀ ਅਗਵਾਈ ਚ ਲੱਗਾ ਸਾਡੇ ਬਲੱਡ ਕੈਂਪ, ਹੁਣ ਵੀ ਲੱਗ ਰਹੇ ਆ। ਤੇ ਮੈਂ ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰਸਟ ਰਜਿਸਟਰਡ ਵੱਲੋਂ ਸੁਖਪਾਲ ਸਿੰਘ ਦੀ ਟੀਮ ਨੂੰ, ਸਾਰਿਆਂ ਨੂੰ, ਇਹਨਾਂ ਨੂੰ ਵਧਾਈ ਦਿੰਦਾ ਤੇ ਬਲੱਡ ਡੋਨਰਾਂ ਦਾ ਸਿਰ ਝੁਕਾ ਕੇ ਸਤਿਕਾਰ ਕਰਦਾ ਵੀ ਸ਼ਹੀਦਾਂ ਦਾ ਜਿਹੜੇ ਸਰਤਾਜ ਨੇ, ਦਸੇ ਗੁਰੂ, ਦਸਵੇਂ ਪਾਤਸ਼ਾਹ, ਮਾਤਾ ਗੁਜਰੀ ਜੀ, ਚਾਰੇ ਸਾਹਿਬਜ਼ਾਦੇ, ਇਹ ਚਾਰ ਸਾਹਿਬਜ਼ਾਦਿਆਂ ਨੂੰ ਸਮਰਪਿਤ ਵਾ ਤੇ ਇਹ ਲੋਕਾਂ ਦੇ ਖੂਨ ਕੰਮ ਆਊਗਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਜਿਹੜਾ ਕੈਂਪ ਸਾਹਿਬਜ਼ਾਦਿਆਂ ਦੀ, ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਆ। ਮੇਰਾ ਸਿਰ ਝੁਕ ਜਾਂਦਾ ਕਿਉਂਕਿ ਸਾਡੇ ਗੁਰੂ ਸਾਡੇ ਲਈ ਤੱਤੀਆਂ ਤਵੀਆਂ ਤੇ ਬਹਿ ਗਏ ਤੇ ਉਹਨਾਂ ਦੇ ਪੂਰਨਿਆਂ ਤੇ ਸਾਡਾ ਪੰਜਾਬ ਜਿਹੜਾ ਤੁਰਿਆ ਆ। ਸੋ ਸੁਖਪਾਲ ਜੀ ਜਿਹੜੇ ਆ, ਇਹਨਾਂ ਦੀ ਟੀਮ ਨੂੰ ਮੈਂ ਨਮਨ ਕਰਦੀ ਹਾਂ ਕਿ ਜਿਨ੍ਹਾਂ ਨੇ ਉਹਨਾਂ ਦੇ ਆਹ 15ਵਾਂ ਕੈਂਪ ਜਿਹੜਾ ਉਹਨਾਂ ਦੀ ਯਾਦ ਚ ਲਾਇਆ। ਸੋ ਸਾਰੇ ਡੋਨਰਾਂ ਦਾ, ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।